ਕੀ ਕਹਿਣਾ ਚਾਹੋਗੇ, ਸਕੂਲ ਦੇ ਵਿੱਚ ਅੱਜ ਪੌਦੇ ਲਗਾਏ ਗਏ ਨੇ, ਠੀਕ ਹੈ, ਬਹੁਤ ਵੱਡਾ ਉਪਰਾਲਾ ਕੀਤਾ ਗਿਆ, ਤੁਸੀਂ ਵੀ ਨਾਲ ਲੱਗੇ ਹੋ, ਕਮੇਟੀ ਵੀ ਨਾਲ ਲੱਗੀ ਹੋਈ ਸਕੂਲ ਦੀ, ਠੀਕ ਹੈ, ਮਾ- ਅ, ਸਮੂਹ ਸਟਾਫ ਲੱਗਿਆ ਹੋਇਆ। ਲੱਗਦਾ ਚੰਗਾ ਉਪਰਾਲਾ?
ਮੈਂ ਮਿੱਠੂ ਸਿੰਘ ਮੈਂ ਮਿੱਠੂ ਸਿੰਘ ਸਮਾਜ ਸੇਵੀ ਬੋਲਦਾ। ਮੈਂ ਸਮਾਜ ਦੇ ਸਾਰੇ ਸਮ- ਕੰਮਾਂ ਨਾਲ ਜੁੜਿਆ ਹੋਇਆ। ਅੱਜ ਮੇਰੇ ਮਾਸਟਰ ਜੀ ਦੇ ਸੱਦੇ ਤੇ ਆਇਆ ਸਕੂਲ ਦੇ ਵਿੱਚ। ਇਹਨਾਂ ਨੂੰ ਇੱਕ ਸੌ ਚੌਂਹਠ ਬੂਟੇ ਮਿਲੇ ਆ, ਜਿਹੜੇ ਕਿ ਇਹਨਾਂ ਨੇ ਵੀ ਕਿਹਾ ਵੀ ਇੱਕ ਸੌ ਚੌਂਹਠ ਦੇ ਚੌਂਹਠ ਅਸੀਂ ਪਾਸ ਕਰਨੇ ਆ। ਹਫਤੇ ਤੋਂ ਇਹਨਾਂ 'ਚ ਪਾਣੀ ਦੇਣਾ ਹੈਗਾ। ਜਿੰਨਾ ਚਿਰ ਛੋਟੇ ਆ, ਇਹਨਾਂ ਨੂੰ ਦੋ ਤਿੰਨ ਦਿਨ ਤੋਂ ਪਾਣੀ ਦੇਣਾ, ਫਿਰ ਹਫਤੇ ਤੋਂ, ਫਿਰ ਜਦੋਂ ਵੱਡੇ ਹੋ ਗਏ, ਉਸ ਤੋਂ ਬਾਅਦ ਇਹ ਜੜ੍ਹਾਂ ਧਰਤੀ 'ਚੋਂ ਪਾਣੀ ਲੈਣ ਲੱਗ ਜਾਣਗੀਆਂ। ਅਸੀਂ ਇਹੀ ਕਹਿੰਦੇ ਆ ਸਾਰੇ ਕਲੱਬਾਂ ਨੂੰ, ਸਾਰੇ ਪਿੰਡਾਂ ਦੇ ਸਰਪੰਚਾਂ, ਮੈਂ- ਮੈਂਬਰਾਂ ਨੂੰ ਵੀ ਬੂਟੇ ਹਰੇ ਭਰੇ ਲਾਓ ਤੇ ਹਰਿਆ ਭਰਿਆ ਪੰਜਾਬ ਕਰੋ, ਫਿਰ ਆਕਸੀਜਨ ਆਪਾਂ ਨੂੰ ਮਿਲੂਗੀ। ਆਪਾਂ ਪਹਿਲਾਂ ਵੀ ਬੋਲ ਚੁੱਕੇ ਹਾਂ ਵੀ ਹਰ ਇੱਕ ਕ- ਬੰਦੇ ਨੂੰ ਦੋ ਚਾਰ ਬੂਟੇ ਹਰ ਸਾਲ ਲਾਉਣੇ ਚਾਹੀਦੇ ਨੇ, ਨਾ ਕਿ ਇੱਕ ਸਾਲ। ਫਿਰ ਇਹ ਆਉਣ ਵਾਲੇ ਪੰਜ ਸਾਲਾਂ ਦੇ ਵਿੱਚ ਆਪਣੇ ਓਨੇ ਬੂਟੇ ਪੂਰੇ ਹੋਣਗੇ ਜਿੰਨੀ ਆਪਾਂ ਨੂੰ ਲੋੜ ਹੈ। ਤੇ ਅਸੀਂ ਤਾਂ ਪਿੰਡ ਦੇ ਵਿੱਚ ਵੀ ਪੰਦਰਾਂ ਸੌ ਬੂਟਾ ਪਾਸ ਕਰਾਇਆ ਤੇ ਸੜਕਾਂ ਤੇ ਵੀ ਲਵਾਈ ਜਾਂਦਾ ਮੈਂ। ਇਹ ਨਾਲ ਇਹਨਾਂ ਦਾ ਅੱਜ ਸਹਿਯੋਗ ਦਿੱਤਾ, ਮਾਸਟਰ ਜੀ ਨੇ ਬੁਲਾਇਆ ਸੀ, ਬੱਚਿਆਂ ਨੇ ਬੜੇ ਯੋਗਦਾਨ ਦਿੱਤਾ। ਇੱਕ ਦੋ ਚਾਰ ਘੰਟਿਆਂ 'ਚ ਹੀ ਲਾ ਕੇ ਪਾਣੀ ਪਾਤਾ ਤੇ ਬੀਬੀਆਂ ਖੜੀਆਂ ਨੇ, ਇਹਨਾਂ ਦਾ ਵੀ ਸਹਿਯੋਗ ਹੈ। ਸਾਰਿਆਂ ਨੇ ਇਕੱਲੇ ਇਕੱਲੇ ਨੇ ਬਸ ਸਾਰੇ ਕੰਮ ਨਿਬੇੜਤਾ, ਜਿੰਨੇ ਬੂਟੇ ਸੀ ਸਾਰੇ ਲਾ ਦੇ। ਤੇ ਅਸੀਂ ਹੋਰ ਇਹਨਾਂ ਨੂੰ ਅ, ਅਪੀਲ ਕਰਦੇ ਹਾਂ ਵੀ ਸਾਡਾ ਸਹਿਯੋਗ ਦੀ ਜਦੋਂ ਵੀ ਲੋੜ ਹੋਵੇ ਸਾਨੂੰ ਬੁਲਾਇਆ ਕਰੋ। ਹੋਰ ਕਿਸੇ ਕੰਮ 'ਚ ਵੀ ਅਸੀਂ ਅੱਜ ਤੋਂ ਬਾਅਦ ਇਹਨਾਂ ਦਾ, ਸਕੂਲ ਦਾ ਪ੍ਰਿੰਸੀਪਲ, ਹੈੱਡਮਾਸਟਰ ਸਾਹਿਬ ਦਾ ਪੂਰਾ ਸਾਥ ਦੇਵਾਂਗੇ।
ਸਰ, ਕੀ ਨਾਮ ਹੈ ਜੀ?
ਰੋਹਿਤ ਬੰਸਲ, ਸਾਇੰਸ ਮਾਸਟਰ, ਸਰਕਾਰੀ ਮਿਡਲ ਸਕੂਲ ਜਵਾਹਰਕੇ।
ਸਰ, ਕੀ ਕਹਿਣਾ ਚਾਹੋਗੇ ਸਰ, ਸਕੂਲ ਦੇ ਵਿੱਚ ਕਿੰਨੇ ਪੌਦੇ ਲਗਾਏ ਨੇ, ਕਿਸ ਤਰ੍ਹਾਂ ਦੇ ਪੌਦੇ ਲਗਾਏ ਨੇ, ਕਿਵੇਂ ਲਗਾਏ ਗਏ ਨੇ?
ਅੱਜ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਸਕੂਲ ਦੇ ਵਿੱਚ ਇੱਕ ਸੌ ਚੌਂਹਠ ਪੌਦੇ ਲਗਾਏ ਗਏ ਨੇ, ਜਿਨ੍ਹਾਂ ਦੇ ਵਿੱਚ ਫੁੱਲਾਂ ਵਾਲੇ, ਫਲਾਂ ਵਾਲੇ, ਛਾਂਦਾਰ ਰੁੱਖ, ਉਹ ਸਾਰੇ ਤਰ੍ਹਾਂ ਦੇ ਪੌਦੇ ਲਗਾਏ ਗਏ ਨੇ, ਜਿਹਦੇ ਵਿੱਚ ਸਮੂਹ ਸਟਾਫ, ਬੱਚਿਆਂ ਨੇ, ਸਾਡੇ ਐਸਐਮਸੀ ਦੇ ਮੈਂਬਰਾਂ ਨੇ ਬਹੁਤ ਵੱਧ ਚੜ੍ਹ ਕੇ ਹਿੱਸਾ ਲਿਆ। ਉਹਨਾਂ ਨੇ ਸਾਰਾ ਸਕੂਲ ਅੱਜ ਹਰਿਆ ਭਰਿਆ ਕਰਤਾ। ਤੇ ਅਸੀਂ ਸਾਰੇ ਲੋਕਾਂ ਨੂੰ ਅਪੀਲ ਕਰਦੇ ਹਾਂ ਸਰਕਾਰ ਦੇ ਮਾਧਿਅਮ ਅਨੁਸਾਰ ਕਿ ਸਾਰੇ ਲੋਕ ਵੱਧ ਤੋਂ ਵੱਧ ਰੁੱਖ ਲਗਾਉਣ, ਤਾਂ ਜੋ ਅਸੀਂ ਜਿਹੜਾ ਵਾਤਾਵਰਨ ਦੇ ਵਿੱਚ ਤਾਪਮਾਨ ਬਹੁਤ ਜ਼ਿਆਦਾ ਵੱਧ ਗਿਆ ਹੈ, ਉਹਨੂੰ ਅਸੀਂ ਠੱਲ੍ਹ ਪਾ ਸਕੀਏ, ਕਿਉਂਕਿ ਆਪਾਂ ਦੇਖਦੇ ਹਾਂ ਦਿਨ ਬਾ ਦਿਨ ਜਿਹੜੀ ਗਰਮੀ ਹੈ ਉਹ ਬਹੁਤ ਜ਼ਿਆਦਾ ਵਧੀ ਜਾ ਰਹੀ ਹੈ। ਜੇ ਆਪਾਂ ਰੁੱਖ ਨਹੀਂ ਲਗਾਵਾਂਗੇ ਤਾਂ ਇਹ ਗਰਮੀ ਭਿਅੰਕਰ ਰੂਪ ਲੈ ਲੂਗੀ ਆਉਣ ਵਾਲੇ ਸਾਲਾਂ ਦੇ ਵਿੱਚ। ਤਾਂ ਸਾਨੂੰ ਲੋੜ ਹੈ ਅੱਜ ਦੇ ਟਾਈਮ ਦੀ ਕਿ ਵੱਧ ਤੋਂ ਵੱਧ ਆਪਾਂ ਰੁੱਖ ਲਗਾਈਏ। ਹਰ ਇੱਕ ਲੋਕ ਨੂੰ ਇੱਕ ਰੁੱਖ ਲਗਾ ਕੇ ਉਹਦੀ ਸਾਂਭ ਸੰਭਾਲ ਵੀ ਕਰਨੀ ਜ਼ਰੂਰੀ ਹੈ, ਤਾਂ ਜੋ ਜਿਹੜਾ ਤਾਪਮਾਨ ਦਿਨ ਬਾ ਦਿਨ ਵੱਧ ਰਿਹਾ ਹੈ ਉਹਨੂੰ ਆਪਾਂ ਘਟਾ ਸਕੀਏ।
ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ ਵੀ ਇਹਨੂੰ ਸਾਂਭ ਸੰਭਾਲ ਜ਼ਰੂਰੀ ਹੈ ਨਾ, ਅੱਜ ਇੱਕ ਸੌ ਚੌਂਹਠ ਪੌਦੇ ਲਗਾਏ ਗਏ ਨੇ, ਲੱਗਦਾ ਲਗਾਉਣੇ ਸੌਖੇ ਨੇ, ਸਾਂਭਣੇ ਬਹੁਤ ਔਖੇ ਹੈ।
ਹਾਂਜੀ, ਇਹ ਇਹ ਸਾਡਾ ਉਪਰਾਲਾ ਹੈਗਾ ਕਿ ਅਸੀਂ ਹਰ ਬੱਚੇ ਦੀ ਯੋਗਦਾਨ ਪਵਾਇਆ ਹੈ ਹਰ ਰੁੱਖ ਲਗਾਉਣ ਦੇ ਵਿੱਚ, ਹਰ ਪੌਦਾ ਲਗਾਉਣ ਦੇ ਵਿੱਚ। ਤੇ ਬੱਚਿਆਂ ਨੂੰ ਇਹ ਕਿਹਾ ਗਿਆ ਹੈ ਵੀ ਤੁਸੀਂ ਉਸ ਪੌਦੇ ਨੂੰ ਛੇ ਮਹੀਨੇ, ਸਾਲ ਤੱਕ ਵੱਡਾ ਕਰ, ਜਦੋਂ ਤੱਕ ਉਹ ਵੱਡਾ ਨਹੀਂ ਹੁੰਦਾ ਉਦੋਂ ਤੱਕ ਉਹਦੀ ਸਾਂਭ ਸੰਭਾਲ ਕਰਨੀ ਹੈ। ਰੋਜ਼ ਜਦੋਂ ਤੱਕ ਮਾਨਸੂਨ ਹੈਗਾ, ਰੋਜ਼ ਪਾਣੀ ਵੀ ਦੇਣਾ ਹੈ, ਲੰਬੇ ਸਮੇਂ ਤੱਕ ਉਹਦੀ ਸਾਂਭ ਸੰਭਾਲ ਕਰਨਗੇ। ਐਸਐਮਸੀ ਦੇ ਮੈਂਬਰਾਂ ਨੂੰ ਵੀ ਅਸੀਂ ਕਿਹਾ ਗਿਆ ਵੀ ਸਾਰੇ ਅਸੀਂ ਮਿਲ ਜੁਲ ਕੇ ਇਹਦੀ ਸਾਂਭ ਸੰਭਾਲ ਕਰੀਏ ਤਾਂ ਕਿ ਇਹ ਪੌਦਾ ਵੱਡਾ ਹੋਵੇ। ਇਹ ਨਹੀਂ ਹੈਗਾ ਵੀ ਜੇ ਇੱਕ ਸੌ ਚੌਂਹਠ ਪੌਦੇ ਲਗਾਇਆ, ਉਹਦੇ ਵਿੱਚ ਪੰਜ ਚਾਰ ਹੀ ਚੱਲਣ, ਬਾਕੀ ਖਰਾਬ ਹੋ ਜਾਣ। ਸਾਡੇ ਆ ਇਹ ਮੋਟਿਵ ਹੈ ਕਿ ਅਸੀਂ ਸਾਰੇ ਪੌਦਿਆਂ ਨੂੰ ਹੀ ਚਲਾਈਏ।
ਸਰ, ਕੀ ਨਾਮ ਹੈ ਜੀ?
ਕੁਲਦੀਪ ਸਿੰਘ ਜੀ, ਮੈਂ ਕਮੇਟੀ ਮੈਂਬਰ ਹਾਂ ਜੀ ਇੱਥੇ।
ਕੀ ਕਹਿਣਾ ਚਾਹੋਗੇ, ਜਿਹੜਾ ਉਪਰਾਲਾ ਕੀਤਾ ਗਿਆ, ਸਕੂਲ ਦੇ ਵਿੱਚ ਪੌਦੇ ਲਗਾਏ ਗਏ ਨੇ, ਕਿਵੇਂ ਦੇਖਦੇ ਹੋ?
ਇਹ ਬਹੁਤ ਵਧੀਆ ਉਪਰਾਲਾ ਹੈ ਜੀ। ਇਹ ਸਰਕਾਰ ਦੀ ਤਰਫੋਂ ਹਦਾਇਤਾਂ ਸੀ ਸਾਨੂੰ, ਇੱਕ ਸੌ ਚੌਂਹਠ ਬੂਟੇ ਇੱਥੇ ਮਿਲੇ ਸੀਗੇ, ਅਲੱਗ-ਅਲੱਗ ਮੰਨ ਲਓ ਕਿਸਮ ਦੇ, ਕੋਈ ਛੇ ਸੱਤ ਉਹਨਾਂ ਦੇ ਬੂਟੇ ਸੀ ਇਹ ਪ੍ਰਕਾਰ ਦੇ ਜੀ।
ਪ੍ਰਕਾਰ ਦੇ।
ਤੇ ਬਾਕੀ ਇਹ ਹਰੇਕ ਬੰਦੇ ਨੂੰ ਮੰਨ ਲਓ ਇੱਕ ਰੁੱਖ ਲਾਉਣਾ ਚਾਹੀਦਾ ਹੈ। ਬਾਕੀ ਸਟਾਫ ਦੀ ਇਹਦੇ 'ਚ ਬਹੁਤ ਉਹ ਸੀਗੀ ਜੀ। ਸਾਡੇ ਮਾਸਟਰ ਜੀ ਖੜੇ ਨੇ, ਹੈੱਡ ਸਾਹਿਬ, ਤੇ ਸਾਡੇ ਚਾਚਾ ਜੀ ਖੜੇ ਨੇ, ਇਹਨਾਂ ਨੇ ਵੀ ਕਾਫੀ ਮੰਨ ਲਓ ਇੱਥੇ ਸਹਿਯੋਗ ਦਿੱਤਾ ਹੈਗਾ। ਬਾਕੀ ਬੱਚਿਆਂ ਦਾ ਬਹੁਤ ਸਹਿਯੋਗ ਸੀਗਾ। ਬਾਕੀ ਵੱਧ ਤੋਂ ਵੱਧ ਬੂਟੇ ਲਾਉਣੇ ਚਾਹੀਦੇ ਹੈ ਜੀ।
ਲੱਗਦਾ ਲੋੜ ਹੈ ਹਰ ਇੱਕ ਨੂੰ ਅੱਜ ਇਸ ਤਰ੍ਹਾਂ?
ਬਹੁਤ ਜ਼ਰੂਰਤ ਹੈ ਜੀ ਮੰਨ ਲਓ ਇਸ ਪੌਦਿਆਂ ਦੀ। ਬਾਕੀ ਹੁਣ ਤਾਂ ਜੀ ਮੌਸਮ ਹੈ ਜਿਹੜਾ, ਮੰਨ ਲਓ ਬਾਰਿਸ਼ ਵਾਲਾ ਮੌਸਮ ਹੈ, ਤੇ ਬਹੁਤ ਵਧੀਆ ਹੈ। ਇਹਦਾ ਹੁਣ ਬੂਟੇ ਲਾਉਣ ਦਾ ਬਿਲਕੁਲ ਸਹੀ ਟਾਈਮ ਹੈ ਜੀ ਇਹਦਾ।